ਪੰਜਾਬੀਆਂ ਦੇ ਸ਼ੌਂਕ ਹੀ ਵੱਖਰੇ ਆ। ਵੀਰ ਨੇ ਬੁਲਟ ਹੀ ਖਿਲਾਰਤਾ ਕੋਠੀ ਦੇ ਉੱਤੇ। ਆ ਦੇਖੋ, ਘੈਂਟ ਆ ਨਾ? ਬਾਈ ਨੇ ਬੁਲਟ ਹੀ ਖਿਲਾਰਤਾ ਉੱਤੇ ਛੱਤ ਤੇ। ਫੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਮਝੈਲ, ਬੁਲਟ ਦੇ ਮਗਰ ਲਿਖਿਆ ਹੋਇਆ ਮਝੈਲ, ਅੰਮ੍ਰਿਤਸਰ ਡਿਸਟ੍ਰਿਕਟ। ਬਾਈ ਨੇ ਛੱਤ ਦੇ ਉੱਤੇ ਆਪਣੀ ਤੇ ਬੁਲਟ ਹੀ ਖਿਲਾਰਤਾ। ਕਿਆ ਬਾਤ ਹੈ ਬਾਈ! ਬਹੁਤ ਹੀ ਸੋਹਣੀ ਵੀਡੀਓ, ਬਹੁਤ ਸੋਹਣੀ ਕੋਠੀ ਤਿਆਰ ਕੀਤੀ ਬਾਈ ਨੇ। ਘੈਂਟ ਆ ਬਾਈ। ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਬਾਈ ਜੀ। ਦੇਖੋ ਜੀ, ਇਹ ਜ਼ੂਮ ਕਰਕੇ ਦਿਖਾਉਣ ਡਿਆ ਮੈਂ ਤੁਹਾਨੂੰ। ਮੈਂ ਬਾਹਰ ਖਲੋਤਾ ਜੀ ਸਾਈਡ ਤੇ। ਕਿਆ ਬਾਤ ਹੈ, ਸੋਹਣਾ ਲੱਗਦਾ ਬਾਈ ਨੇ।